ਸਤਿ ਸ਼੍ਰੀ ਅਕਾਲ ਜੀ, ginni videos YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ ਜੀ ਪੰਜਾਬ ਸਟਾਫ ਨਰਸ ਅਤੇ ਕਲਰਕ ਦੀ ਭਰਤੀ ਦੀ ਅਸਾਮੀਆਂ ਲੈ ਕੇ। ਇਹ ਅਸਾਮੀਆਂ ਨੂੰ ਮੁੰਡੇ ਅਤੇ ਕੁੜੀਆਂ ਦੋਵੇਂ ਅਪਲਾਈ ਕਰ ਸਕਦੇ ਨੇ ਤੇ ਅਸਾਮੀਆਂ ਨੂੰ ਭਰਨ ਲਈ ਕੋਈ ਵੀ ਸਰਕਾਰੀ ਫੀਸ ਨਹੀਂ ਹੋਵੇਗੀ। ਇਹ ਅਸਾਮੀਆਂ ਸਿਰਫ ਇੰਟਰਵਿਊ ਦੇ ਬੇਸ ਤੇ ਭਰਤੀ ਕੀਤੀਆਂ ਜਾਣਗੀਆਂ ਤੇ ਨਾ ਹੀ ਕੋਈ ਐਪਲੀਕੇਸ਼ਨ ਫਾਰਮ ਭਰਨ ਦੀ ਲੋੜ ਹੈ ਇਹਨਾਂ ਅਸਾਮੀਆਂ ਦੇ ਲਈ। ਇਹ ਸਭ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਮਿਲ ਜਾਵੇਗੀ। ਜੇਕਰ ਤੁਸੀਂ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ, ਤਾਂ ਜੋ ਤੁਹਾਨੂੰ ਹੋਰ ਨਵੀਆਂ ਅਸਾਮੀਆਂ ਦੇ ਬਾਰੇ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਆਪਣਾ ਟੈਲੀਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਗਿਆ ਜੀ, ਤੁਸੀਂ ਉਹ ਵੀ ਜੁਆਇਨ ਕਰ ਲਓ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਇਹ ਜਿਹੜੀਆਂ ਅਸਾਮੀਆਂ ਨੇ ਜੀ, ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਪੰਜਾਬ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਸਟਾਫ ਨਰਸ ਦੀਆਂ ਪੋਸਟਾਂ ਰਹਿਣ ਵਾਲੀਆਂ ਨੇ। ਜਿਹੜੇ ਕੈਂਡੀਡੇਟ ਨੇ GNM ਕੀਤੀ ਹੈ ਜੀ, ਪਲੱਸ 3 ਸਾਲ ਦਾ ਐਕਸਪੀਰੀਅੰਸ ਹੈਗਾ ਜੀ, ਜਾਂ BSc nursing ਕੀਤੀ ਹੈ, 2 ਸਾਲ ਦਾ ਐਕਸਪੀਰੀਅੰਸ ਹੈ, ਉਹ ਸਟਾਫ ਨਰਸ ਦੀਆਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹਨ। ਜੇ ਆਪਾਂ ਸੈਲਰੀ ਬਾਰੇ ਗੱਲ ਕਰੀਏ ਤਾਂ 31,000 ਤੋਂ ਲੈ ਕੇ 33,000 ਰੁਪਏ ਪਰ ਮੰਥ ਤੱਕ ਸੈਲਰੀ ਰਹਿਣ ਵਾਲੀ ਹੈ ਜੀ। ਟੋਟਲ ਪੋਸਟਾਂ ਜੀ 15 ਰਹਿਣ ਵਾਲੀਆਂ ਜੀ। ਏਜ ਲਿਮਟ ਦੀ ਗੱਲ ਕਰੀਏ ਜੀ, ਜਿਹੜੇ ਕੈਂਡੀਡੇਟ ਦੀ ਉਮਰ 18 ਸਾਲ ਤੋਂ 30 ਸਾਲ ਤੱਕ ਹੈ, ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ, ਇਹਨਾਂ ਅਸਾਮੀਆਂ ਦੇ ਇੰਟਰਵਿਊ ਦੇ ਲਈ ਜਾ ਸਕਦਾ ਹੈ। ਅਗਲੀਆਂ ਅਸਾਮੀਆਂ ਜਿਹੜੀਆਂ ਰਹਿਣ ਵਾਲੀਆਂ ਜੀ, ਉਹ ਕਲਰਕ ਦੀਆਂ ਰਹਿਣ ਵਾਲੀਆਂ ਨੇ। ਜਿਹੜੇ ਕੈਂਡੀਡੇਟ ਨੇ ਗ੍ਰੈਜੂਏਸ਼ਨ ਕੀਤੀ ਹੈ ਕਿਸੇ ਵੀ ਸਟਰੀਮ ਦੇ ਵਿੱਚ ਤੇ ਨਾਲੇ ਉਹਨਾਂ ਕੋਲੇ ਕੰਪਿਊਟਰ ਦਾ ਕੋਰਸ ਕੀਤਾ ਹੋਇਆ 3 ਮਹੀਨਿਆਂ ਦਾ ਮਾਈਕਰੋਸਾਫਟ ਆਫਿਸ ਦਾ ਤੇ 1 ਸਾਲ ਦਾ ਕਲਰਕ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ ਹੈ ਜਿਨ੍ਹਾਂ ਕੋਲੇ, ਉਹ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ। ਕਲਰਕ ਦੀਆਂ ਪੋਸਟਾਂ ਦੀ ਜਿਹੜੀ ਤਨਖਾਹ ਹੈ ਜੀ, ਉਹ 19,300 ਤੋਂ ਲੈ ਕੇ 22,600 ਤੱਕ ਹੋਵੇਗੀ। ਟੋਟਲ ਅਸਾਮੀਆਂ ਤਿੰਨ ਨੇ ਜੀ। ਏਜ ਲਿਮਟ 18 ਸਾਲ ਤੋਂ ਲੈ ਕੇ 27 ਸਾਲ ਵਾਲੇ ਕੈਂਡੀਡੇਟ ਇਹ ਅਸਾਮੀਆਂ ਦੇ ਲਈ ਅਪਲਾਈ ਕਰ ਸਕਦੇ ਹਨ। ਡਾਕੂਮੈਂਟਸ ਦੀ ਗੱਲ ਕਰੀਏ ਤਾਂ ਜੀ, ਕਿਹੜੇ ਡਾਕੂਮੈਂਟਸ ਇੰਟਰਵਿਊ ਵਾਲੇ ਦਿਨ ਲੱਗਣਗੇ, ਉਹ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਹੈ। ਜਿਹੜੇ ਵੀ ਕੈਂਡੀਡੇਟ ਨੇ ਇਹ ਜੌਬ ਦੇ ਲਈ ਅਪਲਾਈ ਕਰਨਾ ਹੈ, ਉਹਨਾਂ ਨੂੰ ਇੰਟਰਵਿਊ ਵਾਲੇ ਦਿਨ CV ਉਹਨਾਂ ਦਾ, ਰਿਜ਼ਿਊਮ, ਪਾਸਪੋਰਟ ਸਾਈਜ਼ ਫੋਟੋਗ੍ਰਾਫ, original ਤੇ ਓਰੀਜਨਲ ਡਾਕੂਮੈਂਟਸ ਦੀ ਫੋਟੋਕਾਪੀਜ਼ ਤੇ ਪੈਨ ਕਾਰਡ, ਆਧਾਰ ਕਾਰਡ ਤੇ ਐਜੂਕੇਸ਼ਨ ਅਕੈਡਮਿਕ ਜਿੰਨੇ ਵੀ ਐਕਸਪੀਰੀਅੰਸ ਸਰਟੀਫਿਕੇਟ ਹੋਣਗੇ, ਉਹਨਾਂ ਦੀਆਂ ਫੋਟੋਕਾਪੀਆਂ ਤੇ ਓਰੀਜਨਲ ਕਾਪੀਆਂ ਤੇ ਉਹਨਾਂ ਨੂੰ ਇਹ ਸਭ ਕੁਝ ਲੈ ਕੇ ਜਾਣਾ ਪਵੇਗਾ ਇੰਟਰਵਿਊ ਦੇ ਦਿਨ। ਇੰਟਰਵਿਊ ਕਿੰਨੀ ਤਰੀਕ ਨੂੰ ਹੋ ਰਹੀ ਹੈ, ਉਹ ਤੁਸੀਂ ਦੇਖ ਸਕਦੇ ਹੋ ਜੀ। 5 ਅਪ੍ਰੈਲ 2025, ਦਿਨ ਸ਼ਨੀਵਾਰ, ਸੈਚਰਡੇ, 9:30 ਵਜੇ ਤੋਂ ਲੈ ਕੇ 11:30 ਵਜੇ ਤੱਕ ਸਵੇਰ ਦੇ ਇਹ ਇੰਟਰਵਿਊ ਹੋਏਗੀ। ਕਿੱਥੇ ਹੋਣੀ ਜੀ, ਇਹ ਵੈਨਿਊ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। Auditorium, third floor, new building, Homi Bhabha Cancer Hospital, Sangrur, Punjab. ਇਹ ਐਡਰੈਸ ਤੇ ਤੁਹਾਡੀ ਇੰਟਰਵਿਊ ਹੋਏਗੀ।
pin code 148001। Interview ਦੇ ਲਈ ਤੁਹਾਡੀ ਵਾਕ ਇਨ ਇੰਟਰਵਿਊ ਹੈ ਜੀ, ਕੋਈ ਤੁਹਾਡਾ ਐਗਜ਼ਾਮ ਨਹੀਂ ਹੋਏਗਾ ਤੇ ਨਾ ਹੀ ਤੁਹਾਡੀ ਕੋਈ ਫੀਸ ਹੈ। ਤੁਸੀਂ ਜਸਟ ਆਪਣੇ ਡਾਕੂਮੈਂਟ ਲੈ ਕੇ ਜਾਣੇ ਆ ਉਸ ਤਰੀਕ ਨੂੰ ਇਹ ਐਡਰੈਸ ਦੇ ਉੱਤੇ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਇਹਨਾਂ ਦੇ ਨੋਟੀਫਿਕੇਸ਼ਨ ਦਾ ਅਫੀਸ਼ੀਅਲ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਸਭ ਕੁਝ ਦਿੱਤਾ ਹੋਇਆ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਹੋਰ ਅਸਾਮੀਆਂ ਦੀਆਂ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ ਸਮੇਂ ਸਿਰ। ਮਿਲਦੇ ਹਾਂ ਜੀ ਤੁਹਾਨੂੰ ਹੋਰ ਨਵੀਆਂ ਅਸਾਮੀਆਂ ਦੀ ਜਾਣਕਾਰੀ ਲੈ ਕੇ। ਧੰਨਵਾਦ ਜੀ।